ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਸਾਡੀ ਪੰਜਾਬੀ ਇੰਡਸਟਰੀ ਦੇ ਬਾਬਾ ਬੋਹੜ ਜੀ, ਮਤਲਬ ਕਿ ਬਹੁਤ ਹੀ ਜ਼ਿਆਦਾ ਹਸਾਉਣ ਵਾਲੇ jaswinder bhalla ਜੀ ਨਹੀਂ ਰਹੇ। ਤੁਹਾਨੂੰ ਦੋਸਤੋ ਪਤਾ ਹੀ ਲੱਗ ਗਿਆ ਹੋਵੇਗਾ, ਕਿਉਂਕਿ ਸਵੇਰ ਹੀ ਇਹਨਾਂ ਦੀ ਨਿਊਜ਼ ਆ ਗਈ ਸੀ। ਤਾਂ ਬਹੁਤ ਮੰਦਭਾਗੀ ਗੱਲ ਹੈ ਦੋਸਤੋ ਇਹ, ਕਿਉਂਕਿ ਹਸਾਉਣ ਵਾਲੇ ਸਾਰਿਆਂ ਨੂੰ ਰਵਾ ਕੇ ਚਲੇ ਗਏ। ਤਾਂ ਦੋਸਤੋ ਇਸੇ ਕਰਕੇ ਕੀ ਹੈ, ਮੈਂ ਅੱਜ ਦੀ ਕਲਾਸ ਨਹੀਂ ਲਈ। ਮੈਂ ਤੁਹਾਨੂੰ ਇਹ ਕਿਹਾ ਸੀ ਕਿ ਨੈਟਵਰਕ ਇਸ਼ੂ ਹੈ, ਬਟ ਦੋਸਤੋ ਗੱਲ ਮੇਨ ਇਹੀ ਸੀ। ਤਾਂ ਦੋਸਤੋ ਅੱਜ ਨਾ ਮੈਂ ਤੁਹਾਨੂੰ ਇੱਕ ਕੁਐਸਚਨ ਦੇਵਾਂਗਾ ਤੇ ਕੁਐਸਚਨ ਉਹ ਤੁਹਾਨੂੰ ਕੀ ਆ, ਪੇਪਰ ਵਿੱਚ ਭਾਵੇਂ ਨਾ ਪੁੱਛਿਆ ਜਾਵੇ, ਬਟ ਤੁਸੀਂ ਉਸ ਦਾ ਆਨਸਰ ਜ਼ਰੂਰ ਦੇਣਾ ਹੈ, ਕਿਉਂਕਿ ਉਸ ਦੇ ਨਾਲ jaswinder bhalla ਜੀ ਦੀ ਕੀ ਹੈ ਜੋ ਹੈ ਉਹਨਾਂ ਨੇ ਗੱਲ ਕਹੀ ਸੀ, ਉਹ ਆਪਾਂ ਉਸ ਦਾ ਆਨਸਰ ਦੇਵਾਂਗੇ ਅਤੇ ਵੱਧ ਤੋਂ ਵੱਧ ਜਾਣਿਆਂ ਕੋਲ ਜਾਵੇਗੀ। ਤੇ ਦੋਸਤੋ ਜਿੰਨਾ ਕੋਲ ਵੀ ਜਾਵੇਗੀ, ਸਾਰਿਆਂ ਨੇ ਉਸ ਦਾ ਆਨਸਰ ਜ਼ਰੂਰ ਕਰਨਾ ਹੈ। ਤਾਂ ਦੋਸਤੋ ਅਸੀਂ jaswinder bhalla ਜੀ ਨੂੰ ਕੀ ਆ ਜ਼ਿੰਦਗੀ ਵਿੱਚੋਂ ਬਿਲਕੁਲ ਨਹੀਂ ਭੁਲਾ ਸਕਦੇ, ਕਿਉਂਕਿ ਇਹਨਾਂ ਦੀਆਂ ਜਿੰਨੀਆਂ ਵੀ ਸਕ੍ਰਿਪਟ ਆਈਆਂ ਹਨ, ਸਾਰੀਆਂ ਦੇ ਵਿੱਚੋਂ ਕੋਈ ਨਾ ਕੋਈ ਸਿੱਖਿਆ ਹੀ ਮਿਲਦੀ ਹੈ ਤੇ ਵੱਧ ਤੋਂ ਵੱਧ ਇਹਨਾਂ ਨੇ ਹਸਾਇਆ ਹੈ। ਤਾਂ ਦੋਸਤੋ ਦੇਖਿਆ ਜਾਵੇ ਤਾਂ ਇਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਸੀ ਕਿ ਦੋਸਤੋ ਕਹਿੰਦੇ ਸਨ, ਇਹਨਾਂ ਨੇ ਕਿਹਾ ਸੀ ਕਿ ਮੈਂ ਲੈਣ ਗਿਆ ਉਹ ਦਿੰਦੇ ਸੀ, ਜੇ ਨਾ ਦਿੰਦੇ ਮੈਂ ਲੈ ਆਉਂਦਾ। ਦੱਸੋ ਕੀ ਹੈ ਦੋਸਤੋ? ਇਹ ਤੁਸੀਂ ਦੱਸਣਾ ਹੈ ਕਿ ਮੋਟਰ ਹੈ, ਪੇਪਰ ਹੈ, ਸੁਹਾਗਾ ਹੈ ਜਾਂ ਕੋਈ ਨਹੀਂ। ਦੋਸਤੋ ਇਸ ਦਾ ਉੱਤਰ ਤੁਸੀਂ ਦੇਣਾ ਹੈ, ਕਿਉਂਕਿ ਇਹ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਰਹਿ ਚੁੱਕੇ ਸਨ ਅਤੇ ਦੋਸਤੋ ਉਸ ਦੇ ਨਾਲ ਰਿਲੇਟਡ ਕੁਐਸਚਨ ਹੈ ਤੇ ਐਗਰੀਕਲਚਰ ਵਾਲਿਆਂ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਇਹ ਕੁਐਸਚਨ ਵੀ ਹੈ। ਤਾਂ ਦੋਸਤੋ ਇਸ ਦਾ ਆਨਸਰ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਕਰਨਾ। ਤਦ ਤੱਕ ਲਈ ਦੋਸਤੋ ਸਤਿ ਸ਼੍ਰੀ ਅਕਾਲ ਜੀ।